ਮੇਰੀ ਚਾਚੀ ਨੇ ਤੇਲ ਲਾ ਕੇ ਜਦੋਂ ਮੇਰੀ ਮਾਲਿਸ਼ ਕੀਤੀ ਤਾਂ ਮੇਰੀ ਹਾਲਤ ਖਰਾਬ ਹੋ ਗਈ। ਰਾਤ ਨੂੰ ਮੈਂ ਪੂਰੇ ਜੋਸ਼ ਦੇ ਨਾਲ। ਦਰਅਸਲ ਮੇਰੀ ਚਾਚੀ 42 ਕੁ ਸਾਲ ਦੀ ਬਹੁਤ ਸੋਹਣੀ ਔਰਤ ਸੀ। ਦੇਖਣ ਨੂੰ ਹਲੇ ਜਵਾਨ ਲੱਗਦੀ ਸੀ ਤੇ ਸਾਡੇ ਇੱਥੇ ਕੰਮ ਕਰਦੀ ਸੀ, ਪਰ ਉਹ ਮੈਨੂੰ ਆਪਣਾ ਸਮਝਦੀ ਸੀ ਤੇ ਇੱਕ ਦਿਨ ਕਹਿਣ ਲੱਗੀ ਕਿ ਅੱਜ ਮੈਂ ਤੇਰੇ ਪੈਰਾਂ ਦੀ ਮਾਲਿਸ਼ ਕਰ ਦਿੰਨੀ ਆਂ। ਮੈਂ ਉਹਨੂੰ ਵਾਰ-ਵਾਰ ਮਨ੍ਹਾ ਕਰਦਾ ਰਿਹਾ ਕਿ ਨਹੀਂ, ਰਹਿਣ ਦਿਓ, ਪਰ ਉਹ ਜਿੱਦ ਕਰਕੇ ਮੇਰੇ ਕਮਰੇ ਵਿੱਚ ਆ ਗਈ ਤੇ ਤੇਲ ਲੈ ਕੇ ਮੇਰੇ ਪੈਰਾਂ ਦੀ ਮਾਲਿਸ਼ ਕਰਨ ਲੱਗੀ। ਮਾਲਿਸ਼ ਕਰਦੇ ਉਸ ਦਾ ਹੱਥ ਮੇਰੇ ਪੈਰਾਂ ਤੋਂ ਉੱਪਰ ਆਉਣ ਲੱਗਾ, ਜਿਹਦੇ ਨਾਲ ਮੇਰੇ ਜਜ਼ਬਾਤ ਅਜੀਬ ਹੋ ਰਹੇ ਸੀ। ਫਿਰ ਇੱਕ ਦਿਨ ਮੈਂ ਉਸ ਦੀਆਂ ਅੱਖਾਂ ਵਿੱਚ ਵੇਖਿਆ ਅਤੇ ਜਿਸ ਦੇ ਬਾਰੇ ਮੈਂ ਸੋਚ ਵੀ ਨਹੀਂ ਸਕਦਾ ਸੀ, ਅਚਾਨਕ ਹੀ ਉਹ ਮੇਰੇ ਕੋਲ ਆਈ ਤੇ ਮੇਰਾ ਆਪਣੇ ਆਪ 'ਤੇ ਕਾਬੂ ਨਹੀਂ ਸੀ। ਚਾਚੀ ਤੇ ਮੈਂ ਸਾਰੀ ਰਾਤ। ਦੋਸਤੋ, ਮੇਰਾ ਨਾਂ ਰਾਜੀ ਹੈ ਤੇ ਮੇਰੀ ਉਮਰ 22 ਕੁ ਸਾਲ ਦੀ ਆ। ਮੇਰੀ ਚਾਚੀ ਬਹੁਤ ਸੋਹਣੀ ਸੀ ਤੇ ਮੇਰਾ ਬਹੁਤ ਧਿਆਨ ਰੱਖਦੀ ਸੀ, ਪਰ ਮੈਂ ਕਦੀ ਨਹੀਂ ਸੋਚਿਆ ਸੀ ਕਿ ਮੈਨੂੰ ਆਪਣੀ ਚਾਚੀ ਨੂੰ ਇੱਦਾਂ ਵੇਖਣ ਦਾ ਮੌਕਾ ਮਿਲੂਗਾ। ਮੈਨੂੰ ਨਹੀਂ ਪਤਾ ਸੀ ਕਿ ਜਿਸ ਨੇ ਬਚਪਨ ਵਿੱਚ ਮੇਰਾ ਇੰਨਾ ਧਿਆਨ ਰੱਖਿਆ, ਉਸ ਦਾ ਮੈਂ ਇਹ ਰੂਪ ਵੇਖਾਂਗਾ। ਇੱਕ ਵਾਰੀ ਮੇਰੇ ਮਾਂ-ਪਿਓ 2 ਮਹੀਨੇ ਲਈ ਵਿਦੇਸ਼ ਚਲੇ ਗਏ। ਇੱਦਾਂ ਹੀ ਮੇਰੀ ਮਾਂ ਨੇ ਘਰ ਦਾ ਕੰਮ ਕਰਨ ਲਈ ਇੱਕ ਨੌਕਰਾਣੀ ਰੱਖ ਲਈ ਸੀ। ਦੂਜੇ ਦਿਨ ਸਵੇਰੇ 10 ਵਜੇ ਘਰ ਦੀ ਘੰਟੀ ਵੱਜੀ ਤਾਂ ਉਸ ਵੇਲੇ ਮੇਰੇ ਮੰਮੀ ਪਾਪਾ ਚਲੇ ਗਏ ਸੀ। ਮੈਂ ਜਿੱਦਾਂ ਹੀ ਦਰਵਾਜ਼ਾ ਖੋਲ੍ਹ ਕੇ ਵੇਖਿਆ ਤਾਂ ਬਹੁਤ ਹੀ ਸੋਹਣੀ ਔਰਤ ਖੜ੍ਹੀ ਸੀ। ਮੈਨੂੰ ਕਹਿਣ ਲੱਗੀ, ਮੈਂ ਇਸ ਘਰ ਵਿੱਚ ਨੌਕਰਾਣੀ ਦਾ ਕੰਮ ਕਰਨ ਲਈ ਆਈ ਹਾਂ। ਮੈਂ ਉਸ ਨੂੰ ਕਿਹਾ ਕਿ ਮੇਰੀ ਮਾਂ ਨੇ ਤੁਹਾਨੂੰ ਬੁਲਾਇਆ ਸੀ। ਮੈਂ ਉਸ ਔਰਤ ਨੂੰ ਫਟਾਫਟ ਆਪਣੇ ਅੰਦਰ ਲੈ ਆਇਆ। ਉਹ ਬਹੁਤ ਹੀ ਜ਼ਿਆਦਾ ਤੇਜ਼ ਸੀ। ਜਿੰਨੀ ਉਹ ਵੇਖਣ ਵਿੱਚ ਸੋਹਣੀ ਸੀ, ਓਨੀ ਚਲਾਕ ਵੀ ਸੀ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਸੀ ਕਿ ਘਰ ਵਿੱਚ ਕਿਹੜੀ ਚੀਜ਼ ਕਿੱਥੇ ਹੈ। ਮੈਂ ਆਪਣੀ ਮਾਂ ਨੂੰ ਫੋਨ ਕਰਕੇ ਦੱਸਿਆ ਕਿ ਘਰ ਵਿੱਚ ਇੱਕ ਨੌਕਰਾਣੀ ਆਈ ਹੈ ਤਾਂ ਮਾਂ ਕਹਿਣ ਲੱਗੀ ਕਿ ਹਾਂ, ਉਸ ਨੂੰ ਮੈਂ ਹੀ ਤੇਰੀ ਮਦਦ ਲਈ ਭੇਜਿਆ। ਨੌਕਰਾਣੀ ਦੇ ਆਉਣ ਦੀ ਗੱਲ ਸੁਣ ਕੇ ਮਾਂ ਦੀ ਫਿਕਰ ਖਤਮ ਹੋ ਗਈ ਸੀ ਤੇ ਸਾਰਾ ਦਿਨ ਕੰਮ ਕਰਨ ਤੋਂ ਬਾਅਦ ਉਹ ਵਿਹਲੀ ਹੋ ਗਈ। ਨੌਕਰਾਣੀ ਨੇ ਆਪਣੇ ਘਰ ਜਾਣਾ ਸੀ, ਪਰ ਕਹਿਣ ਲੱਗੀ ਕਿ ਰਾਜਵੀਰ, ਮੈਂ ਸਵੇਰ ਤੋਂ ਹੁਣ ਤੇਰੇ ਨਾਲ ਹਾਂ ਤੇ ਤੂੰ ਹਜੇ ਵੀ ਮੈਨੂੰ ਪਹਿਚਾਣ ਨਹੀਂ ਸਕਿਆ। ਉਸ ਦੀ ਗੱਲ ਸੁਣ ਕੇ ਮੈਨੂੰ ਬੜਾ ਅਜੀਬ ਲੱਗਾ। ਮੈਂ ਉਸ ਨੂੰ ਕਿਹਾ, ਮੈਂ ਤੁਹਾਨੂੰ ਜਾਣਦਾ ਹਾਂ, ਤੁਸੀਂ ਘਰਾਂ ਵਿੱਚ ਕੰਮ ਕਰਦੇ ਹੋ, ਤੁਹਾਡੀ ਇਹੀ ਪਛਾਣ ਹੋ ਸਕਦੀ ਹੈ। ਮੇਰੀ ਇਸ ਗੱਲ ਉੱਤੇ ਕਹਿਣ ਲੱਗੀ ਕਿ ਮੈਂ ਇਸ ਘਰ ਦੀ ਨੌਕਰਾਣੀ ਬਣ ਕੇ ਜ਼ਰੂਰ ਆਈ ਹਾਂ, ਪਰ ਇਸ ਤੋਂ ਪਹਿਲਾਂ ਮੈਂ ਤੇਰੀ ਮੂੰਹ ਬੋਲੀ ਚਾਚੀ ਹਾਂ। ਮੇਰਾ ਨਾਂ ਮਨਦੀਪ ਆ। ਮੈਂ ਤੈਨੂੰ ਬਚਪਨ ਵਿੱਚ ਬਹੁਤ ਖਿਡਾਉਂਦੀ ਸੀ। ਮੈਂ ਤੇਰੀ ਚਾਚੀ ਹਾਂ। ਮੈਨੂੰ ਹੁਣ ਸਮਝ ਆਈ ਕਿ ਮੇਰੀ ਦੇਖਭਾਲ ਦੇ ਲਈ ਮੇਰੀ ਮਾਂ ਨੇ ਮੇਰੀ ਚਾਚੀ ਨੂੰ ਮੇਰੇ ਕੋਲ ਭੇਜਿਆ ਸੀ, ਪਰ ਇਹ ਗੱਲ ਮੈਨੂੰ ਪਤਾ ਨਹੀਂ ਸੀ ਕਿ ਮਨਦੀਪ ਮੇਰੀ ਚਾਚੀ। ਜੋ ਬੱਚਾ ਵੱਡਾ ਹੋ ਜਾਂਦਾ, ਉਸ ਨੂੰ ਬਚਪਨ ਦੀਆਂ ਗੱਲਾਂ ਵੀ ਯਾਦ ਨਹੀਂ ਰਹਿੰਦੀਆਂ। ਉਸ ਦਿਨ ਮੇਰੇ ਨਾਲ ਵੀ ਇੱਦਾਂ ਹੀ ਹੋਇਆ ਸੀ। ਪਰ ਮੈਨੂੰ ਉਸ ਦਾ ਨਾਂ ਯਾਦ ਸੀ। ਇਸ ਲਈ ਜਿੱਦਾਂ ਹੀ ਉਸ ਨੇ ਮੇਰਾ ਹੱਥ ਫੜਿਆ, ਮੈਨੂੰ ਉਸ ਦੇ ਹੱਥ ਲਾਉਣ ਨਾਲ ਇੱਕ ਅਜੀਬ ਜਿਹਾ ਅਹਿਸਾਸ ਹੋਇਆ। ਉਸ ਦਿਨ ਤੋਂ ਬਾਅਦ ਮੇਰੀ ਮੂੰਹ ਬੋਲੀ ਚਾਚੀ ਨਾਲ ਮੈਂ ਘੁਲ ਮਿਲ ਗਿਆ ਸੀ। ਅਸੀਂ ਦੋਨੋਂ ਬਹੁਤ ਖੁਸ਼ ਸੀ। ਜਦੋਂ ਉਸ ਨੇ ਦੇਖਿਆ ਤੇ ਮੈਨੂੰ ਪਛਾਣ ਲਿਆ, ਉਸ ਦੇ ਚਿਹਰੇ ਦੀ ਮੁਸਕਰਾਹਟ ਖਿੜੀ ਪਈ ਸੀ। ਸ਼ਾਮ ਦੇ 6 ਵਜੇ ਸੀ ਤੇ ਮੈਂ ਉਸ ਨੂੰ ਕਿਹਾ ਕਿ ਹੁਣ ਘਰ ਦਾ ਸਾਰਾ ਕੰਮ ਹੋ ਗਿਆ, ਤੁਸੀਂ ਜਾ ਸਕਦੇ ਹੋ, ਪਰ ਕੱਲ੍ਹ ਨੂੰ ਸਮੇਂ 'ਤੇ ਕੰਮ 'ਤੇ ਆ ਜਾਇਓ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ ਕਿ ਰਾਜੀ, ਮੇਰੇ ਕੋਲ ਰਹਿਣ ਲਈ ਆਪਣਾ ਘਰ ਨਹੀਂ, ਜੇ ਤੂੰ ਮੈਨੂੰ ਕੁਝ ਪੈਸੇ ਘੱਟ ਦੇਵੇਂ ਤਾਂ ਚੱਲੂ।
ਪਰ ਜੇ ਤੂੰ ਮੈਨੂੰ ਰਹਿਣ ਲਈ ਇੱਕ ਕਮਰਾ ਦੇ ਦੇਵੇਂ ਤਾਂ ਤੇਰਾ ਬਹੁਤ ਉਪਕਾਰ ਹੋਊਗਾ। ਉਸ ਦੀ ਗੱਲ ਸੁਣ ਕੇ ਮੈਂ ਮਾਂ ਨੂੰ ਫੋਨ ਕੀਤਾ ਅਤੇ ਸਭ ਦੱਸਿਆ। ਮਾਂ ਨੇ ਕਿਹਾ ਕਿ ਸਾਡੇ ਘਰ ਵਿੱਚ ਕਮਰਾ ਖਾਲੀ ਪਿਆ, ਉਸ ਨੂੰ ਤੂੰ ਉੱਥੇ ਹੀ ਦੇ ਦੇ। ਜੇ ਉਹ ਘਰ ਵਿੱਚ ਰਹੂਗੀ ਤਾਂ ਤੇਰਾ ਹਰ ਵੇਲੇ ਚੰਗੀ ਤਰ੍ਹਾਂ ਧਿਆਨ ਰੱਖੂਗੀ ਤੇ ਤੈਨੂੰ ਕੰਮ ਕਰਨ ਦੀ ਲੋੜ ਵੀ ਨਹੀਂ ਪੈਣੀ। ਮਾਂ ਦੀ ਗੱਲ ਸੁਣ ਕੇ ਮੈਂ ਉਸ ਨੂੰ ਘਰ ਵਿੱਚ ਇੱਕ ਕਮਰਾ ਦੇ ਦਿੱਤਾ। ਉਹ ਆਪਣੇ ਨਾਲ ਕੋਈ ਸਮਾਨ ਨਹੀਂ ਲੈ ਕੇ ਆਈ ਸੀ, ਇਸ ਲਈ ਮੈਂ ਉਸ ਨੂੰ ਆਪਣੀ ਮਾਂ ਦੇ ਪੁਰਾਣੇ ਕੱਪੜੇ ਦਿੱਤੇ ਤੇ ਕਿਹਾ ਕਿ ਮਾਂ ਦੇ ਕਮਰੇ ਵਿੱਚ ਜਾ ਕੇ ਬਦਲ ਲੈ। ਇਹ ਕਹਿ ਕੇ ਮੈਂ ਬਾਹਰ ਆ ਗਿਆ ਸੀ। ਕੁਝ ਚਿਰ ਬਾਅਦ ਜਦੋਂ ਮੈਂ ਕਮਰੇ ਵਿੱਚ ਆਇਆ, ਕਿਉਂਕਿ ਮੈਨੂੰ ਉਸ ਦੇ ਕਮਰੇ ਵਿੱਚੋਂ ਆਪਣਾ ਚਾਰਜਰ ਲੈਣਾ ਸੀ, ਮੈਂ ਉੱਥੇ ਭੁੱਲ ਗਿਆ ਸੀ। ਉਹ ਕਮਰੇ ਵਿੱਚ ਕੱਪੜੇ ਬਦਲ ਰਹੀ ਸੀ ਤੇ ਜਦੋਂ ਉਸ ਨੂੰ ਮੈਂ ਵੇਖਿਆ ਤਾਂ ਫਟਾਫਟ ਆਪਣੀਆਂ ਅੱਖਾਂ ਬੰਦ ਕਰ ਲਈਆਂ, ਪਰ ਉਸ ਨੂੰ ਮੈਨੂੰ ਦੇਖ ਕੇ ਕੋਈ ਸ਼ਰਮ ਨਹੀਂ ਆਈ, ਚੁੱਪਚਾਪ ਆਪਣੇ ਕੱਪੜੇ ਬਦਲੀ ਜਾਂਦੀ ਸੀ। ਉਸ ਨੇ ਕਿਹਾ, ਰਾਜ, ਇੱਥੇ ਆ, ਮੇਰੇ ਸਾਹਮਣੇ ਬੈਠ। ਮੈਨੂੰ ਦੱਸ ਕਿ ਤੇਰੀ ਮਾਂ ਦੇ ਕੱਪੜੇ ਮੈਨੂੰ ਕਿੱਦਾਂ ਲੱਗਦੇ ਆ। ਜਦੋਂ ਆਪਣੇ ਕੱਪੜੇ ਬਦਲਦੀ ਸੀ ਤਾਂ ਵੀ ਉਹ ਮੈਨੂੰ ਆਪਣੇ ਕੋਲ ਹੀ ਆਵਾਜ਼ਾਂ ਮਾਰਦੀ ਸੀ, ਪਰ ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਸੀ। ਉਹ ਸੋਹਣੀ ਤਾਂ ਸੀ, ਜਵਾਨ ਵੀ ਸੀ। ਉਸ ਦੀ ਇਸ ਉਮਰ ਦੇ ਬਾਵਜੂਦ ਵੀ ਇੱਕ ਸੋਹਣੀ ਕੁੜੀ ਤਰ੍ਹਾਂ ਲੱਗਦੀ ਸੀ। ਕੁਝ ਚਿਰ ਵਿੱਚ ਉਹ ਮੇਰੀ ਮਾਂ ਦੇ ਕੱਪੜੇ ਪਾ ਕੇ ਕਮਰੇ ਤੋਂ ਬਾਹਰ ਆਈ ਤੇ ਪੁਰਾਣੇ ਕੱਪੜਿਆਂ ਵਿੱਚ ਵੀ ਉਹ ਬਹੁਤ ਜ਼ਿਆਦਾ ਸੋਹਣੀ ਲੱਗਦੀ ਸੀ। ਇੱਦਾਂ ਹੀ ਕੁਝ ਦਿਨ ਲੰਘ ਗਏ ਤੇ ਉਸ ਨੂੰ ਕੰਮ 'ਤੇ ਆਏ ਹੁਣ 15 ਦਿਨ ਹੋ ਗਏ ਸਨ। ਇੱਕ ਦਿਨ ਮੈਂ ਨਹਾ ਕੇ ਕਮਰੇ ਵਿੱਚੋਂ ਕੱਪੜੇ ਬਦਲਦਾ ਸੀ ਤਾਂ ਉੱਥੇ ਆਈ ਤੇ ਕਹਿਣ ਲੱਗੀ, ਰਾਜ, ਲੈ ਮੈਂ ਤੇਰੀ ਮਾਲਿਸ਼ ਕਰ ਦਿੰਦੀ ਹਾਂ। ਚਾਚੀ ਦੀਆਂ ਇੱਦਾਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੈਂ ਆਪੇ ਕਰ ਲਾਂਗਾ, ਮੈਨੂੰ ਦੂਜਿਆਂ ਤੋਂ ਸ਼ਰਮ ਆਉਂਦੀ ਆ। ਮੇਰੀ ਚਾਚੀ ਨੇ ਮੈਨੂੰ ਕਿਹਾ ਕਿ ਮਾਲਿਸ਼ ਦਾ ਕੰਮ ਛੱਡ ਕੇ ਤੁਸੀਂ ਰਸੋਈ ਵਿੱਚ ਰੋਟੀ ਬਣਾਓ। ਮੇਰੇ ਬਾਰ-ਬਾਰ ਮਨ੍ਹਾ ਕਰਨ ਦੇ ਉੱਤੇ ਮਾਲਿਸ਼ ਕਰਨ ਲਈ ਜਿੱਦ ਕਰਦੀ ਰਹੀ। ਫਿਰ ਮੈਂ ਸੋਚ ਲਿਆ ਸੀ ਕਿ ਚਾਹੇ ਉਹ ਕਿੰਨਾ ਵੀ ਜ਼ੋਰ ਲਾਵੇ, ਮੈਂ ਉਸ ਨੂੰ ਮਾਲਿਸ਼ ਨਹੀਂ ਕਰਨ ਦੇਣੀ, ਕਿਉਂਕਿ ਮੈਂ ਵੱਡਾ ਹੋ ਗਿਆ ਸੀ। ਮੇਰੇ ਲਈ ਉਹ ਘਰ ਦੇ ਮੈਂਬਰ ਵਾਂਗ ਹੀ ਸੀ ਤੇ ਮੈਂ ਉਸ ਦੇ ਨਾਲ ਕੁਝ ਗਲਤ ਕਰਨ ਬਾਰੇ ਸੋਚ ਵੀ ਨਹੀਂ ਸਕਦਾ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ ਕਿ ਤੂੰ ਇਸ ਨੂੰ ਆਪਣਾ ਘਰ ਹੀ ਸਮਝਿਆ ਕਰ। ਫਿਰ ਇੱਦਾਂ ਹੀ ਰਹਿਣ ਲੱਗ ਪਈ, ਜਿੱਦਾਂ ਸੱਚ ਵਿੱਚ ਉਸ ਦਾ ਹੀ ਆਪਣਾ ਘਰ ਹੋਵੇ। ਇੱਕ ਦਿਨ ਸ਼ਾਮ ਨੂੰ ਮੈਂ ਦੋਸਤਾਂ ਨਾਲ ਪਾਰਟੀ 'ਤੇ ਚੱਲਿਆ ਸੀ। ਤਿਆਰ ਹੋ ਕੇ ਬਾਹਰ ਆਈ ਤਾਂ ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ, ਕਿਉਂਕਿ ਉਹ ਇੰਨੀ ਸੋਹਣੀ ਸੀ ਕਿ ਮੈਂ ਵੀ ਹੈਰਾਨ ਸੀ। ਭਾਵੇਂ ਉਮਰ ਜ਼ਿਆਦਾ ਸੀ, ਪਰ ਉਹ ਹੈ ਬਹੁਤ ਸੋਹਣੀ ਸੀ। ਉਹ ਮੇਰੀ ਮਾਂ ਦੇ ਕਮਰੇ ਵਿੱਚੋਂ ਪੂਰੇ ਨਵੇਂ ਕੱਪੜੇ ਨਹੀਂ, ਸਗੋਂ ਪੁਰਾਣੇ ਕੱਪੜੇ ਪਾ ਕੇ ਆਈ। ਉਹ ਇੱਕ ਮਾਡਲ ਦੀ ਤਰ੍ਹਾਂ ਲੱਗਦੀ ਸੀ। ਉਸ ਨੇ ਮੇਕਅਪ ਕੀਤਾ, ਜਿਸ ਨੂੰ ਦੇਖ ਕੇ ਮੈਨੂੰ ਬੜਾ ਅਜੀਬ ਮਹਿਸੂਸ ਹੋ ਰਿਹਾ ਸੀ। ਅੱਜ ਇੱਕ ਇੱਦਾਂ ਦੀ ਔਰਤ ਨੂੰ ਵੇਖਿਆ ਜੋ ਸਿੱਧੇ ਜਿਹੇ ਕੱਪੜਿਆਂ ਵਿੱਚ ਵੀ ਇੱਕ ਅਲੱਗ ਹੀ ਅੰਦਾਜ਼ ਵਿੱਚ ਨਜ਼ਰ ਆਉਂਦੀ ਸੀ। 45 ਸਾਲ ਦੀ ਲੱਗਦੀ ਨਹੀਂ ਸੀ, ਕਿਉਂਕਿ ਉਸ ਦਾ ਸਰੀਰ ਇੰਨਾ ਨਾਜ਼ੁਕ ਤੇ ਲਚਕੀਲਾ ਸੀ। ਜਿੱਦਾਂ ਹੀ ਮੇਰੀ ਨਜ਼ਰ ਉਸ 'ਤੇ ਪੈਂਦੀ, ਮੈਂ ਸ਼ਰਮ ਨਾਲ ਆਪਣਾ ਸਿਰ ਨੀਵਾਂ ਕਰ ਲਿਆ। ਜਿੱਦਾਂ ਉਹ ਮੇਰੇ ਵੱਲ ਆਈ, ਉਸ ਦੀ ਜੁੱਤੀ ਦੀ ਹੀਲ ਟੁੱਟ ਗਈ ਅਤੇ ਉਹ ਮੇਰੇ ਉੱਪਰ ਆ ਕੇ ਡਿੱਗੀ। ਉਸ ਦੀ ਸੁੰਦਰਤਾ ਅਤੇ ਖੁਸ਼ਬੂ ਚਾਰੇ ਪਾਸੇ ਫੈਲ ਗਈ। ਮੇਰੇ ਵਜੂਦ ਵਿੱਚ ਇੱਕ ਅਜੀਬ ਜਿਹੀ ਹਲਚਲ ਹੋ ਗਈ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਅੱਜ ਮੇਰੀ ਸਾਰੀ ਦੁਨੀਆ ਬਦਲਣ ਵਾਲੀ ਹੈ। ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਉਸ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਉੱਠ ਨਹੀਂ ਰਹੀ ਸੀ। ਮੇਰੀ ਹਾਲਤ ਵਿਗੜ ਰਹੀ ਸੀ ਤੇ ਮੈਨੂੰ ਕੁਝ ਅਜੀਬ ਜਿਹੀ ਚੁਭਨ ਮਹਿਸੂਸ ਹੋਈ। ਮੈਨੂੰ ਅਹਿਸਾਸ ਹੋਇਆ, ਮੈਂ ਉਸ ਨੂੰ ਧੱਕਾ ਦੇ ਕੇ ਆਪਣੇ ਤੋਂ ਦੂਰ ਕੀਤਾ ਤਾਂ ਉਸ ਨੂੰ ਪਤਾ ਲੱਗ ਗਿਆ ਤੇ ਸੱਚ ਵਿੱਚ ਮੈਂ ਤੇਰੇ ਨਾਲ ਦੋਸਤੀ ਕਰਨ ਨੂੰ ਤਿਆਰ ਹਾਂ। ਉਸ ਦਿਨ ਤੋਂ ਬਾਅਦ ਉਹ ਮੇਰੀ ਦੋਸਤ ਬਣ ਗਈ ਸੀ। ਮੈਨੂੰ ਕਹਿਣ ਲੱਗੀ ਕਿ ਤੂੰ ਬਹੁਤ ਥੱਕ ਗਿਆ ਹੋਣਾ, ਇਸ ਲਈ ਅੱਜ ਮੈਂ ਤੇਰੇ ਸਿਰ ਨੂੰ ਮਾਲਿਸ਼ ਕਰ ਦਿੰਦੀ ਹਾਂ। ਜਿੱਦਾਂ ਹੀ ਉਸ ਦਾ ਹੱਥ ਮੇਰੇ ਵਾਲਾਂ ਵਿੱਚ ਗਿਆ, ਮੈਂ ਹੈਰਾਨ ਸੀ ਤੇ ਹੌਲੀ-ਹੌਲੀ ਉਸ ਦਾ ਹੱਥ ਮੇਰੇ ਵਾਲਾਂ ਤੋਂ ਮੇਰੀ ਪਿੱਠ 'ਤੇ ਚਲਾ ਗਿਆ। ਮੇਰੀ ਮਾਂ ਦੇ ਕੋਲ ਇਹ ਸਭ ਕੁਝ ਕਰਨ ਦਾ ਬਿਲਕੁਲ ਸਮਾਂ ਨਹੀਂ ਸੀ। ਮੈਨੂੰ ਤਾਂ ਯਾਦ ਵੀ ਨਹੀਂ ਸੀ ਕਿ ਮੇਰੀ ਮਾਂ ਨੇ ਮੈਨੂੰ ਕਦੇ ਤੇਲ ਲਾ ਕੇ ਇੱਦਾਂ ਮਾਲਿਸ਼ ਵੀ ਕੀਤੀ ਹੋਵੇ। ਉਹ ਤਾਂ ਆਪਣੇ ਕੰਮਾਂ ਵਿੱਚ ਲੱਗੀ ਰਹਿੰਦੀ ਸੀ, ਇਸ ਲਈ ਉਸ ਨੂੰ ਸਮਾਂ ਨਹੀਂ ਲੱਗਦਾ ਸੀ। ਪਰ ਅੱਜ ਚਾਚੀ ਆਪਣੇ ਹੱਥਾਂ ਨਾਲ ਮੇਰੀ ਮਾਲਿਸ਼ ਕਰ ਰਹੀ ਸੀ। ਜਦੋਂ ਮਾਲਿਸ਼ ਕਰਦੀ ਸੀ ਤਾਂ ਮੈਨੂੰ ਗੂੜ੍ਹੀ ਨੀਂਦ ਆ ਗਈ। ਕੁਝ ਚਿਰ ਪਿੱਛੋਂ ਅਸੀਂ ਦੋਨੋਂ ਰੋਟੀ ਖਾ ਕੇ ਸੌਂ ਗਏ। ਘਰ ਦੀ ਘੰਟੀ ਵੱਜੀ ਤਾਂ ਮੈਂ ਵੇਖਿਆ ਕਿ ਮੰਮੀ ਪਾਪਾ ਦੋਵੇਂ ਖੜ੍ਹੇ ਸੀ। ਮੈਂ ਆਪਣੇ ਮਾਂ-ਪਿਓ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਜਦੋਂ ਘਰ ਆਏ ਤਾਂ ਪਾਪਾ ਦੀ ਨਜ਼ਰ ਬਾਰ-ਬਾਰ ਮਨਦੀਪ 'ਤੇ ਪੈ ਰਹੀ ਸੀ ਤੇ ਉਸ ਨੂੰ ਉੱਪਰ ਤੋਂ ਲੈ ਕੇ ਨੀਚੇ ਤੱਕ ਵੇਖ ਰਹੇ ਸੀ ਕਿ ਉਹ ਸੋਹਣੀ ਬਹੁਤ ਸੀ। ਪਾਪਾ ਦੀ ਨਜ਼ਰ ਉਸ ਤੋਂ ਹਟਣ ਦਾ ਨਾਂ ਨਹੀਂ ਲੈ ਰਹੀ ਸੀ। ਮੈਂ ਆਪਣੇ ਪਿਓ ਨੂੰ ਗਲ ਲਾਇਆ ਤਾਂ ਮਾਂ ਮਨਜੀਤ ਨੂੰ ਚੰਗੀ ਤਰ੍ਹਾਂ ਹੀ ਜਾਣਦੀ ਸੀ, ਇਸ ਲਈ ਉਸੇ ਦਿਨ ਰਾਤ ਨੂੰ ਰੋਟੀ ਖਾਂਦੇ ਵੇਲੇ ਮੈਂ ਪਾਪਾ ਨੂੰ ਫੇਰ ਤੋਂ ਵੇਖਿਆ, ਉਸ ਵੱਲ ਹੀ ਵੇਖ ਰਹੇ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਉਸ ਨੂੰ ਇੰਨੇ ਧਿਆਨ ਨਾਲ ਕਿਉਂ ਵੇਖਦੇ ਆ। ਉਸ ਤਰ੍ਹਾਂ ਇੱਦਾਂ ਮੈਨੂੰ ਪਰੇਸ਼ਾਨ ਕਰ ਰਿਹਾ ਸੀ। ਰਾਤ ਦੀ ਰੋਟੀ ਖਾਣ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲੇ ਗਏ, ਪਰ ਉਹ ਹਜੇ ਰਸੋਈ ਵਿੱਚ ਸਫਾਈ ਕਰ ਰਹੀ ਸੀ। ਰਸੋਈ ਦੀ ਸਫਾਈ ਕਰਨ ਤੋਂ ਬਾਅਦ ਹੀ ਆਪਣੇ ਕਮਰੇ ਵਿੱਚ ਗਈ। ਕੁਝ ਚਿਰ ਬਾਅਦ ਮੈਂ ਉਸ ਨੂੰ ਮਿਲਣ ਲਈ ਗਿਆ। ਜਿੱਦਾਂ ਹੀ ਮੈਂ ਉਸ ਦੇ ਕਮਰੇ ਵਿੱਚ ਗਿਆ, ਕਿਉਂਕਿ ਅੱਜ ਸਾਡੇ ਦੋਨਾਂ ਵਿੱਚ ਕੋਈ ਗੱਲਬਾਤ ਨਹੀਂ ਹੋਈ ਸੀ, ਉਹ ਮੈਨੂੰ ਆਪਣੇ ਕਮਰੇ ਵਿੱਚ ਦੇਖ ਕੇ ਹੈਰਾਨ ਹੋ ਗਈ। ਮੈਂ ਉਸ ਨੂੰ ਕਿਹਾ ਕਿ ਤੁਹਾਨੂੰ ਇੰਨਾ ਡਰਨ ਦੀ ਕੋਈ ਲੋੜ ਨਹੀਂ, ਮੈਂ ਹੈਗਾ ਤੁਹਾਡਾ ਰਾਜ। ਇਸ ਗੱਲ 'ਤੇ ਕਹਿਣ ਲੱਗੀ ਕਿ ਤੂੰ ਅਚਾਨਕ ਕਿੱਦਾਂ ਆ ਗਿਆ। ਮੈਂ ਡਰ ਗਈ ਸੀ, ਪਰ ਮੈਂ ਪਤਾ ਕਰਨਾ ਚਾਹੁੰਦਾ ਸੀ ਕਿ ਇੱਕ ਵਿੱਚ ਹੀ ਪਾਪਾ ਨੇ ਉਸ ਦੇ ਨਾਲ ਇੱਦਾਂ ਦਾ ਕੀ ਕੀਤਾ ਕਿ ਉਹ ਇੰਨੀ ਡਰ ਗਈ। ਮੈਂ ਅੱਜ ਰਾਤ ਸੌਣ ਦੇ ਲਈ ਆਪਣੇ ਕਮਰੇ ਵਿੱਚ ਗਿਆ, ਪਰ ਮੇਰਾ ਮਨ ਬੇਚੈਨ ਹੋ ਰਿਹਾ ਸੀ। ਮੈਂ ਸੋਚਿਆ ਕਿ ਉਸ ਨੂੰ ਵੇਖ ਕੇ ਆਉਣਾ, ਇਸ ਲਈ ਮੈਂ ਜਿੱਦਾਂ ਹੀ ਉਸ ਦੇ ਕਮਰੇ ਵੱਲ ਗਿਆ, ਉਸ ਦੇ ਕਮਰੇ ਕੋਲ ਪਹੁੰਚਿਆ ਤਾਂ ਵੇਖਿਆ ਕਿ ਮੇਰਾ ਪਿਓ ਉਸ ਦੇ ਕਮਰੇ ਵਿੱਚ ਸੀ ਅਤੇ ਉਸ ਦੇ ਹੱਥ ਵਿੱਚ ਬਹੁਤ ਪੈਸੇ ਸੀ। ਇਹ ਵੇਖ ਕੇ ਮੈਨੂੰ ਲੱਗਾ ਕਿ ਕਿਤੇ ਪਾਪਾ ਨੇ ਉਸ ਨਾਲ ਕੁਝ ਗਲਤ ਤਾਂ ਨਹੀਂ ਕੀਤਾ। ਮੈਂ ਸੋਚਣ ਲੱਗਾ ਕਿ ਪਾਪਾ ਨੂੰ ਉਸ ਨੂੰ ਅਚਾਨਕ ਇੰਨੇ ਪੈਸੇ ਕਿਉਂ ਦੇ ਰਹੇ ਸੀ। ਇਹ ਵੇਖ ਕੇ ਤਾਂ ਮੇਰੇ ਮਨ ਵਿੱਚ ਬਹੁਤ ਗੱਲਾਂ ਆਈਆਂ, ਪਰ ਉਸ ਵੇਲੇ ਪਾਪਾ ਨੂੰ ਕਹਿ ਰਹੀ ਸੀ ਕਿ ਜਦੋਂ ਤੱਕ ਮੈਂ ਰਾਜੀ ਨੂੰ ਨਹੀਂ ਮਿਲੂੰਗੀ, ਉਦੋਂ ਤੱਕ ਇਸ ਘਰ ਨੂੰ ਛੱਡ ਕੇ ਨਹੀਂ ਜਾਊਂਗੀ। ਫਿਰ ਮੈਂ ਸੋਚਣ ਲੱਗਾ ਕਿ ਸ਼ਾਇਦ ਉਹ ਮੈਨੂੰ ਪਿਆਰ ਕਰਦੀ ਹੈ, ਇਸ ਲਈ ਮੇਰੇ ਬਿਨਾਂ ਮਿਲੇ ਉਹ ਨਹੀਂ ਜਾਣਾ ਚਾਹੁੰਦੀ। ਮੈਂ ਬਿਨਾਂ ਸਮਾਂ ਬਰਬਾਦ ਕੀਤੇ ਉਸ ਦੇ ਕਮਰੇ ਵਿੱਚ ਗਿਆ। ਮੈਂ ਆਪਣੇ ਪਾਪਾ ਨੂੰ ਕਿਹਾ ਕਿ ਤੁਸੀਂ ਉਹਨਾਂ ਦੇ ਨਾਲ ਕੀ ਕਰ ਰਹੇ ਹੋ। ਜਦੋਂ ਮੈਂ ਆਪਣੇ ਪਾਪਾ ਨੂੰ ਪੁੱਛਿਆ ਤਾਂ ਮੇਰੀ ਮਾਂ ਵੀ ਉੱਥੇ ਆ ਗਈ। ਜਦੋਂ ਉਸ ਨੇ ਮੈਨੂੰ ਵੇਖਿਆ ਤਾਂ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਮੰਮੀ ਤੇ ਪਾਪਾ ਦੇ ਚਿਹਰੇ 'ਤੇ ਪਰੇਸ਼ਾਨੀ ਸੀ। ਮੇਰੇ ਮਾਂ-ਪਿਓ ਮੈਨੂੰ ਕਹਿਣ ਲੱਗੇ ਕਿ ਤੂੰ ਆਪਣੇ ਕਮਰੇ ਵਿੱਚ ਜਾ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਹੀਂ ਜਾਣਾ, ਕਿਉਂਕਿ ਮੈਂ ਪਤਾ ਕਰਨਾ ਚਾਹੁੰਦਾ ਸੀ ਕਿ ਇੱਥੇ ਕੀ ਹੁੰਦਾ ਹੈ ਤੇ ਤੁਸੀਂ ਮਨਦੀਪ ਦੇ ਨਾਲ ਕੀ ਕੀਤਾ। ਉਦੋਂ ਇਹ ਮਨਦੀਪ ਮੇਰੇ ਕੋਲ ਆਈ ਤੇ ਮੇਰੇ ਗਲ ਲੱਗ ਕੇ ਰੋਣ ਲੱਗੀ। ਮੈਂ ਵੀ ਆਪਣੇ ਮਾਂ-ਪਿਓ ਦੇ ਸਾਹਮਣੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲਿੱਤਾ ਤੇ ਆਪਣੇ ਪਿਓ ਨੂੰ ਕਹਿ ਦਿੱਤਾ ਕਿ ਤੁਸੀਂ ਗਰੀਬ ਔਰਤ ਦੇ ਨਾਲ ਕੁਝ ਵੀ ਮਾੜਾ ਕਰੋਗੇ ਤਾਂ ਮੈਂ ਬਰਦਾਸ਼ਤ ਨਹੀਂ ਕਰਾਂਗਾ। ਮੈਂ ਇੱਕ ਵਾਰੀ ਕਹੂੰਗਾ ਤੇ ਚੰਗਾ ਹੋਊਗਾ ਕਿ ਤੁਸੀਂ ਚੁੱਪ ਰਹੋ ਤੇ ਇੱਥੋਂ ਚਲੇ ਜਾਓ। ਉਦੋਂ ਹੀ ਅਚਾਨਕ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਹੁਣ ਮੈਂ ਚੁੱਪ ਨਹੀਂ ਰਹਿਣਾ, ਮੈਂ ਰਾਜਵੀਰ ਨੂੰ ਤੇਰੀ ਸਾਰੀ ਸੱਚਾਈ ਦੱਸੂੰਗੀ। ਉਹ ਕਹਿਣ ਲੱਗੀ, ਰਾਜਵੀਰ, ਤੂੰ ਆਪਣੇ ਅਮੀਰ ਮਾਂ-ਪਿਓ ਦਾ ਪੁੱਤ ਨਹੀਂ, ਤੂੰ ਮੇਰੀ ਵੱਡੀ ਜਠਾਣੀ ਦਾ ਮੁੰਡਾ। ਤੇਰੀ ਮਾਂ ਦਾ ਨਾਂ ਰੇਖਾ ਹੈ ਤੇ ਕੁਝ ਸਾਲ ਪਹਿਲਾਂ ਇਸ ਘਰ ਵਿੱਚ ਕੰਮ ਕਰਨ ਮੇਰੀ ਜਠਾਣੀ ਆਈ ਸੀ। ਤੇਰੇ ਪਿਓ ਨੇ ਉਸ ਦੇ ਨਾਲ ਨਜਾਇਜ਼ ਸੰਬੰਧ ਬਣਾਏ। ਜਦੋਂ ਉਸ ਨੂੰ ਪਤਾ ਲੱਗਾ ਕਿ ਉਹ ਮਾਂ ਬਣਨ ਵਾਲੀ ਆ ਤਾਂ ਤੇਰੇ ਪਿਓ ਨੇ ਉਸ ਨੂੰ ਘਰੋਂ ਕੱਢ ਦਿੱਤਾ। ਉਸ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ। ਉਸ ਨੇ ਫਿਰ ਤੇਰੇ ਪਿਓ ਦੇ ਉੱਪਰ ਕੇਸ ਕੀਤਾ ਤੇ ਅਦਾਲਤ ਨੇ ਫੈਸਲਾ ਕੀਤਾ ਕਿ ਇੱਕ ਬੱਚਾ ਤੇਰੇ ਪਿਓ ਨੂੰ ਰੱਖਣਾ ਪੈਣਾ ਤੇ ਤੇਰਾ ਪਿਓ ਪਹਿਲਾਂ ਤੋਂ ਹੀ ਵਿਆਹਿਆ ਸੀ। ਅਦਾਲਤ ਨੇ ਫੈਸਲਾ ਕੀਤਾ ਕਿ ਉਸ ਨੂੰ ਆਪਣੇ ਬੱਚੇ ਨੂੰ ਜਾਇਦਾਦ ਦੇਣੀ ਪੈਣੀ ਹੈ। ਫਿਰ ਉਸਨੇ ਤੈਨੂੰ ਗੋਦ ਲੈ ਲਿਆ ਤੇ ਤੇਰੀ ਮਾਂ ਵੀ ਤੇਰਾ ਬਿਲਕੁਲ ਖਿਆਲ ਨਹੀਂ ਰੱਖਦੀ ਸੀ, ਤਾਂ ਇਹ ਗੱਲ ਮੈਨੂੰ ਤੇਰੇ ਪਾਪਾ ਨੇ ਦੱਸੀ। ਫਿਰ ਤੇਰੇ ਪਾਪਾ ਨੇ ਮੈਨੂੰ ਤੇਰੀ ਦੇਖਭਾਲ ਲਈ ਇੱਕ ਨੌਕਰਾਣੀ ਵਜੋਂ ਰੱਖ ਲਿਆ। ਮੈਂ ਤੇਰੀ ਦੇਖਭਾਲ ਕਰਦੀ ਤੇ ਹੁਣ ਵੀ ਚੰਗੀ ਤਰ੍ਹਾਂ ਹੀ ਕਰਦੀ ਹਾਂ ਤੇ ਤੂੰ ਹੁਣ ਮੇਰੇ ਨਾਲ ਚੱਲ। ਅੱਜ ਮੈਂ ਸਾਰੀ ਸੱਚਾਈ ਪਤਾ ਕਰ ਲਈ ਸੀ ਤੇ ਤੁਹਾਡੇ ਮੂੰਹੋਂ ਇੱਦਾਂ ਸੁਣਨ ਵਿੱਚ ਮੈਨੂੰ ਕੋਈ ਦਿੱਕਤ ਨਹੀਂ। ਮੇਰੇ ਮਾਂ-ਪਿਓ ਨੇ ਮੇਰੀ ਸੋਚ ਤੋਂ ਜ਼ਿਆਦਾ ਮੈਨੂੰ ਵਧੀਆ ਜ਼ਿੰਦਗੀ ਦਿੱਤੀ ਆ। ਤੇ ਫਿਰ ਮਾਂ-ਪਿਓ ਨੂੰ ਉਸ ਨੇ ਪੁਲਿਸ ਦੇ ਹਵਾਲੇ ਕਰਨ ਦੀ ਧਮਕੀ ਦਿੱਤੀ, ਕਿਉਂਕਿ ਉਸ ਨੇ ਮੇਰੇ ਜੁੜਵਾ ਭਰਾ ਨੂੰ ਮੇਰੀ ਚਾਚੀ ਨੂੰ ਵੇਚ ਦਿੱਤਾ ਸੀ। ਮੇਰੀ ਅਸਲੀ ਮਾਂ ਮਰ ਗਈ ਸੀ ਤੇ ਉਸ ਨੇ ਮੇਰੇ ਭਰਾ ਨੂੰ ਗਲਤ ਕੰਮਾਂ 'ਤੇ ਲਾ ਦਿੱਤਾ। ਹੁਣ ਮੇਰਾ ਨਜਾਇਜ਼ ਫਾਇਦਾ ਚੁੱਕਣ ਲੱਗੀ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਮੇਰੇ ਮਾਂ-ਪਿਓ ਨੂੰ ਡਰਾ ਕੇ ਉਹਨਾਂ ਤੋਂ ਪੈਸੇ ਲਊਗੀ। ਕਿਉਂਕਿ ਉਸਨੇ ਪਹਿਲਾਂ ਵੀ ਮੇਰੇ ਮਾਂ-ਪਿਓ ਤੋਂ ਬਹੁਤ ਪੈਸੇ ਲੈ ਲਏ ਸੀ। ਉਹ ਇੱਧਰ-ਉੱਧਰ ਤੋਂ ਚੋਰੀ ਕਰਕੇ ਆਪਣਾ ਸਮਾਂ ਕੱਟਦੀ ਸੀ ਤੇ ਹੁਣ ਉਹ ਮੇਰੇ ਮਾਂ-ਪਿਓ ਕੋਲ ਪੈਸੇ ਲੈਣ ਲਈ ਆਈ ਸੀ। ਉਸ ਨੇ ਘਰ ਵਿੱਚ ਕੁਝ ਗਹਿਣੇ ਚੋਰੀ ਕੀਤੇ। ਉਹ ਅਜੇ ਵੀ ਸੰਤੁਸ਼ਟ ਨਹੀਂ ਸੀ। ਉਸ ਨੇ ਮੇਰੇ ਮਾਂ-ਪਿਓ ਕੋਲੋਂ 10 ਲੱਖ ਰੁਪਏ ਦੀ ਮੰਗ ਕੀਤੀ, ਪਰ ਇਸ ਵਾਰੀ ਮੇਰੇ ਪਿਓ ਨੇ ਉਸ ਨੂੰ ਮਨ੍ਹਾ ਕਰ ਦਿੱਤਾ। ਇਸ ਲਈ ਧਮਕੀ ਦਿੰਦੀ ਸੀ। ਮਾਂ ਤੇ ਪਾਪਾ ਉਸ ਨੂੰ ਪੈਸੇ ਦੇ ਕੇ ਘਰੋਂ ਕੱਢਣਾ ਚਾਹੁੰਦੇ ਸੀ, ਪਰ ਉਸ ਨੇ ਮੇਰਾ ਭਰੋਸਾ ਜਿੱਤਣ ਦੀ ਕੋਸ਼ਿਸ਼ ਕੀਤੀ। ਇਹ ਸੱਚਾਈ ਜਿੱਦਾਂ ਹੀ ਮੇਰੇ ਸਾਹਮਣੇ ਆਈ, ਮੇਰੇ ਮਨ ਵਿੱਚ ਉਸ ਦੇ ਲਈ ਸਾਰਾ ਪਿਆਰ ਨਿਕਲ ਗਿਆ ਤੇ ਕੁਝ ਸਾਲ ਪਹਿਲਾਂ ਮੇਰੇ ਮਾਂ-ਪਿਓ ਨੇ ਮੈਨੂੰ ਗੋਦ ਵਿੱਚ ਲੈਣ ਲਈ ਮਨਜੀਤ ਭੂਆ ਨੂੰ ਵੀ ਪੈਸੇ ਦਿੱਤੇ ਸੀ, ਪਰ ਉਹਨਾਂ ਪੈਸਿਆਂ ਨੂੰ ਚੰਗੀ ਤਰ੍ਹਾਂ ਰੱਖ ਵੀ ਨਹੀਂ ਸਕੀ। ਉਹ ਮੇਰੇ ਵੱਡੇ ਭਰਾ ਦੀ ਪਰਵਰਿਸ਼ ਵੀ ਚੰਗੀ ਤਰ੍ਹਾਂ ਨਹੀਂ ਕਰ ਸਕੀ। ਜੇ ਉਹਨੇ ਟਾਈਮ ਰਹਿੰਦੇ ਆਪਣੇ ਪੈਸਿਆਂ ਤੇ ਸਮੇਂ ਦੀ ਕਦਰ ਕੀਤੀ ਹੁੰਦੀ ਤਾਂ ਜੋ ਉਸਦਾ ਮੁੰਡਾ ਚੰਗੇ ਰਸਤੇ 'ਤੇ ਹੁੰਦਾ ਤੇ ਉਹ ਵੀ ਵੱਡਾ ਹੋ ਕੇ ਨਾਂ ਰੌਸ਼ਨ ਕਰਦਾ। ਪਰ ਉਸ ਨੇ ਤਾਂ ਉਸ ਨੂੰ ਚੰਗੇ ਸੰਸਕਾਰ ਵੀ ਨਹੀਂ ਦਿੱਤੇ ਤੇ ਨਾ ਹੀ ਚੰਗੀ ਪੜ੍ਹਾਈ ਕਰਾਈ ਸੀ। ਇਸ ਲਈ ਅੱਜ ਉਸ ਨੇ ਝੂਠ ਬੋਲ ਕੇ ਆਪਣੀ ਜ਼ਿੰਦਗੀ ਦੀ ਬਰਬਾਦੀ ਦਾ ਸਮਾਂ ਨੇੜੇ ਕਰ ਲਿਆ ਸੀ। ਕਹਿੰਦੇ ਆ ਨਾ ਕਿ ਰਿਸ਼ਤੇ ਪੈਸਿਆਂ ਤੋਂ ਕਿਤੇ ਜ਼ਿਆਦਾ ਵਧੀਆ ਹੁੰਦੇ ਆ, ਕਿਉਂਕਿ ਬੱਚਿਆਂ ਨੂੰ ਪੈਸਿਆਂ ਦੇ ਨਾਲ ਵਧੀਆ ਖਾਣ ਪੀਣ ਤੇ ਕੱਪੜਾ ਮਿਲ ਸਕਦਾ, ਪਰ ਪੈਸਿਆਂ ਦੇ ਨਾਲ ਕਦੇ ਵੀ ਚੰਗੇ ਸੰਸਕਾਰ ਨਹੀਂ ਦਿੱਤੇ ਜਾ ਸਕਦੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।